ਔਰ ਸਭ ਤੋਂ ਜ਼ਿਆਦਾ ਸਟ੍ਰੈਸ ਦਿੰਦੇ ਸੀ ਕਿ ਜਦੋਂ ਕਹਿ ਦਿੰਦੇ ਸੀ ਕਿ ਇਹ ਹੁਣ ਪਾਗਲ ਹੈ ਬੱਚਾ, ਤੇ ਮੈਂ ਲੋਕਾਂ ਨੂੰ ਮਾਰਨ ਤੇ ਆਉਂਦੀ ਸੀ ਵੀ ਇਹ ਉਹ ਸਮਾਂ ਯਾਦ ਕਰੋ ਨਾ ਜਦੋਂ ਤੁਹਾਡੇ ਲਈ ਕਿੰਨਾ ਕੁਝ ਸੀ,
ਕਿਉਂਕਿ ਮਾੜਾ ਚੰਗਾ ਸਮਾਂ ਤਾਂ ਕਿਸੇ ਤੇ ਵੀ ਆ ਸਕਦਾ।
ਰਿਸ਼ਤੇਦਾਰ, ਕਿਸੇ ਦਾ ਭਾਂਜਾ, ਭਤੀਜਾ, ਕਿਸੇ ਦਾ ਦੋਸਤ, ਅੱਜ ਉਹ ਪਾਗਲ ਹੈ, ਅੱਜ ਉਹਦੇ ਖਾਂਦੇ ਹੋਏ ਲਾਰਾਂ ਡਿੱਗ ਰਹੀਆਂ ਤੇ ਉਹ ਪਾਗਲ ਹੈ। ਨਹੀਂ, ਪਾਗਲ ਤੁਸੀਂ ਹੋ। ਇਸ ਤਰ੍ਹਾਂ ਦੀਆਂ ਮੈਂ ਸਟ੍ਰੈਸ ਜ਼ਿਆਦਾ ਝੱਲੀ ਆ। ਅਮਿਤ ਦਾ ਉਹ ਟਾਈਮ ਨੂੰ ਮੈਂ ਆਪਣੇ ਦਿਲ ਤੇ ਇੰਨਾ ਨਹੀਂ ਲਾਇਆ, ਮੈਂ ਲਾਇਆ ਕਿ ਕੁਦਰਤ ਨੇ ਜੋ ਸਾਡਾ ਫਿਊਚਰ ਲਿਖਿਆ ਸੀ ਉਹਨੇ ਕੀਤਾ ਤੇ ਮੈਂ ਉਸ ਟਾਈਮ ਨੂੰ ਜੀਣਾ, ਕਿਉਂਕਿ ਮੈਂ ਗੁਰੂ ਨਾਨਕ ਦੇਵ ਜੀ ਦੀਆਂ ਸਿਰਫ ਚਾਰ ਤੁਕਾਂ ਮੰਨਦੀ ਹਾਂ: ਜੋ ਤੁਝ ਭਾਵੇ ਸੋਈ ਭਲੀ ਕਾਰ, ਕਰਮੀ ਆਪੋ ਆਪਣੀ, ਕਿਆ ਨੇੜੇ ਕਿਆ ਦੂਰ, ਜੋ ਤੇਰਾ ਭਾਣਾ ਮੀਠਾ ਲਾਗੇ। ਜਦੋਂ ਮੈਂ ਇਹ ਚੀਜ਼ਾਂ ਮੰਨ ਲਈਆਂ ਤੇ ਮੈਂ ਉਹ ਟਾਈਮ ਨੂੰ ਰੋ ਕੇ ਕਿਉਂ ਕੱਟਾਂ? ਮੈਂ ਉਸ ਟਾਈਮ ਨੂੰ ਜੀਆਂਗੀ ਨਾ, ਹੈਪੀਲੀ ਜੀਆਂਗੀ। ਜੇ ਮੈਂ ਅਮਿਤ ਸਾਹਮਣੇ ਰੋਂਗੀ ਜਾਂ ਮੈਂ ਕੁਝ ਕਰਦੀ ਫੈਮਿਲੀ ਸਾਹਮਣੇ, ਫਿਰ ਅੱਜ ਮੈਂ ਇੱਥੇ ਹੁੰਦੀ? ਕਿਉਂਕਿ ਮੇਰਾ ਟਾਈਮ ਤੇ ਰੋਣ ਤੇ ਵੇਸਟ ਹੋ ਜਾਣਾ ਸੀ। ਮੈਂ ਆਪਣੇ ਟਾਈਮ ਨੂੰ ਬਿਲਕੁਲ ਵੀ ਮੈਮ ਰੋਣ ਤੇ ਵੇਸਟ ਨਹੀਂ ਕੀਤਾ।